ਆ ਤੁਹਾਨੂੰ ਧੁੰਦ ਦੀਆਂ ਤਸਵੀਰਾਂ ਦੱਸ ਦਈਏ ਕਿ ਧੁੰਦ ਦਾ ਕਹਿਰ ਜਿਹੜਾ ਉਹ ਕੀ ਕਾਰਨਾਮੇ ਕਰਦਾ ਹੈ। ਔਰ ਦੱਸ ਦਈਏ ਕਿ ਆਹ ਜੋ ਰੋਡ ਆ, ਆਹ ਜਿਹੜੀ ਸੜਕ ਹੈ, ਤੁਹਾਨੂੰ ਕਿੱਥੋਂ ਦੀ ਦੱਸ ਰਹੇ ਆ, ਇਹਦੇ ਬਾਰੇ ਜੇ ਤੁਹਾਨੂੰ ਕੋਈ ਜਾਣਕਾਰੀ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ। ਇਹਦੇ ਬਾਰੇ ਜਾਣਕਾਰੀ ਦੇ ਦਈਏ ਕਿ ਇਹ ਗੁਰਦਾਸਪੁਰ ਤੋਂ ਲੈ ਕੇ ਜਦੋਂ ਤੁਸੀਂ ਮੁਕੇਰੀਆਂ ਨੂੰ ਜਾਂਦੇ ਹੋ ਤਾਂ ਰਾਤ ਦੇ ਸਮੇਂ ਦੀਆਂ ਤਸਵੀਰਾਂ ਨੇ, ਰਾਤ 10 ਵਜੇ ਦੀਆਂ ਤਸਵੀਰਾਂ ਨੇ ਔਰ ਘੁੱਪ ਹਨੇਰਾ ਹੈ। ਔਰ ਵੇਖ ਸਕਦੇ ਹੋ ਤੁਸੀਂ ਕਿ ਅਗਰ ਗੁਰਦਾਸਪੁਰ ਤੋਂ ਲੈ ਕੇ ਮੁਕੇਰੀਆਂ ਤੱਕ ਜੋ ਰੋਡ ਬਣਿਆ, ਜੋ ਵੀ ਰੋਡ ਸਰਕਾਰਾਂ ਵੱਲੋਂ ਬਣਾਇਆ ਗਿਆ, ਉਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਇੰਡੀਕੇਸ਼ਨ ਪੱਟੀ ਜਿਹੜੀ ਹੈ ਉਹ ਨਹੀਂ ਪਾਈ ਗਈ। ਨਾ ਤਾਂ ਇਸ ਦੇ ਵਿੱਚ ਪੀਲੀ ਪੱਟੀ ਹੈ, ਨਾ ਵਾਈਟ ਪੱਟੀ ਹੈ ਔਰ ਪਰੇਸ਼ਾਨੀ ਲੋਕਾਂ ਦੀ ਲਗਾਤਾਰ ਵੱਧਦੀ ਜਾ ਰਹੀ ਹੈ। ਔਰ ਵੇਖੋ ਤੁਸੀਂ ਕਿ ਲੋਕ ਕਿਸ ਆਸਰੇ ਚੱਲ ਰਹੇ ਨੇ, ਸਿਰਫ ਰੱਬ ਦੇ ਆਸਰੇ ਹੀ ਗੱਡੀਆਂ ਚੱਲ ਰਹੀਆਂ ਨੇ। ਹਰ ਗੱਡੀ ਵਾਲਾ 10 ਦੀ ਸਪੀਡ ਤੇ ਚੱਲ ਰਿਹਾ, ਜਦ ਕਿ ਇੱਥੇ ਜੇ ਪੱਟੀਆਂ ਹੁੰਦੀਆਂ ਤਾਂ ਕੋਈ 40 ਤੇ ਜਾ ਸਕਦਾ ਸੀ, ਕੋਈ 30 ਤੇ ਜਾ ਸਕਦਾ ਸੀ ਜਾਂ ਕੋਈ 10 ਤੇ ਵੀ ਹੋਵੇ, ਸੇਫ ਹੋ ਸਕਦਾ ਸੀ। ਲੇਕਿਨ ਇੱਥੇ ਸੇਫਟੀ ਵਾਲੀ ਕੋਈ ਗੱਲ ਨਹੀਂ। ਇਹ ਮੁਕੇਰੀਆਂ ਤੋਂ ਗੁਰਦਾਸਪੁਰ ਜਾਣ ਵਾਲਾ ਰੋਡ ਹੈ ਔਰ ਦੱਸ ਦਈਏ ਕਿ ਜਦੋਂ ਅਸੀਂ ਗੁਰਦਾਸਪੁਰ ਤੋਂ ਮੁਕੇਰੀਆਂ ਜਾਂਦੇ ਹਾਂ ਤਾਂ ਫਿਰ ਉਸ ਵੇਲੇ ਦੀਆਂ ਤਸਵੀਰਾਂ ਨੇ, ਜਿਵੇਂ ਸਾਡੇ ਅੱਗੇ ਗੱਡੀਆਂ ਚੱਲ ਰਹੀਆਂ ਨੇ, ਫੋਰਚੂਨਰ ਗੱਡੀ ਅੱਗੇ ਅੱਗੇ ਜਾ ਰਹੀ ਹੈ ਔਰ ਸਪੀਡ ਇਸ ਦੀ ਵੀ 10 ਦੀ ਹੈ ਔਰ ਆਪਣੀ ਵੀ 10 ਦੀ। ਜੇ 10 ਦੀ ਸਪੀਡ ਹੀ ਹੋਵੇ, ਚਲੋ ਧੁੰਦ ਦੇ ਵਿੱਚ ਤਾਂ ਬਚਣਾ ਚਾਹੀਦਾ, ਲੇਕਿਨ ਕਿਤੇ ਨਾ ਕਿਤੇ ਜਾ ਕੇ ਸੇਫਟੀ ਪੁਆਇੰਟ ਜ਼ਰੂਰ ਹੋਣੇ ਚਾਹੀਦੇ ਆ। ਔਰ ਰੋਡ ਜਿਹੜਾ ਉਸ ਦੇ ਵਿੱਚ ਪੀਲੀ ਪੱਟੀ ਜਾਂ ਵਾਈਟ ਪੱਟੀ ਹੋਵੇ ਤਾਂ ਸਰਦੀਆਂ ਦੇ ਵਿੱਚ ਜਿਹੜੀ ਲੋਕਾਂ ਨੂੰ ਉਸ ਤੋਂ ਬਿਨਾਂ ਪਰੇਸ਼ਾਨੀ ਆ ਰਹੀ ਹੈ, ਉਹ ਨਹੀਂ ਆਵੇਗੀ। ਆਹ ਤੁਸੀਂ ਤਸਵੀਰਾਂ ਵੇਖੋ ਕਿ ਇਹ ਹਾਲਾਤ ਕੀ ਨੇ, ਇਹ ਕਿਵੇਂ ਜਿਹੀਆਂ ਤਸਵੀਰਾਂ ਨੇ, ਤੁਸੀਂ ਕਿਵੇਂ ਵੇਖਦੇ ਹੋ? ਸਰਕਾਰ ਜਦੋਂ ਕਿਸੇ ਚੀਜ਼ ਦਾ ਟੈਂਡਰ ਦਿੰਦੀ ਆ ਜਾਂ ਠੇਕਾ ਦਿੰਦੀ ਆ ਤਾਂ ਫਿਰ ਤੁਸੀਂ ਕਿਵੇਂ ਵੇਖਦੇ ਹੋ ਕਿ ਉਸ ਦੇ ਵਿੱਚ ਪੱਟੀਆਂ ਦੀ ਜਿਹੜੀ ਇਨਵੋਲਵਮੈਂਟ ਆ ਉਹ ਨਹੀਂ ਹੁੰਦੀ? ਜਿਹੜੀਆਂ ਪੀਲੀਆਂ ਪੱਟੀਆਂ ਜਾਂ ਵਾਈਟ ਪੱਟੀਆਂ ਰੋਡ ਦੇ ਕਿਨਾਰੇ ਸੇਫਟੀ ਪੱਟੀਆਂ ਹੁੰਦੀਆਂ, ਉਸ ਦਾ ਕੀ ਟੈਂਡਰ ਦੇ ਵਿੱਚ ਕੋਈ ਖਾਤਾ ਨਹੀਂ ਹੁੰਦਾ, ਉਸ ਦੇ ਪੈਸੇ ਹੜਪ ਕੀਤੇ ਜਾਂਦੇ ਆ। ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੱਸ ਦਈਏ ਕਿ ਜਦੋਂ ਸਰਕਾਰ ਠੇਕਾ ਦਿੰਦੀ ਆ ਤਾਂ ਫਿਰ ਕੱਲੇ ਕੱਲੇ ਪੁਆਇੰਟ ਵਿੱਚ ਲਿਖਦੀ ਆ, ਫਿਰ ਜਿਹੜਾ ਸਰਕਾਰ ਦਾ ਗੇੜਾ ਉਹਦੇ ਵਿੱਚ ਚਾਹ ਪਾਣੀ ਵੀ ਆਪਣਾ ਲਿਖਦੀ ਆ, ਬਹੁਤ ਸਾਰੇ ਖਰਚੇ ਵਿੱਚੇ ਹੀ ਪਾਏ ਹੁੰਦੇ ਆ। ਲੇਕਿਨ ਇਹ ਸਭ ਠੇਕੇਦਾਰਾਂ ਵੱਲੋਂ ਔਰ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਇਹ ਪੀਲੀਆਂ ਪੱਟੀਆਂ ਜਿਹੜੀਆਂ ਰੋਡ ਦੇ ਵਿੱਚੋਂ ਗਾਇਬ ਕੀਤੀਆਂ ਜਾਂਦੀਆਂ ਔਰ ਇਸ ਦਾ ਜਿਹੜਾ ਖਰਚਾ ਵਾ ਉਹ ਸਾਰਾ ਆਪਣੇ ਕੋਲ ਹੀ ਹੜੱਪ ਕੀਤਾ ਜਾਂਦਾ ਹੈ। ਔਰ ਆਹ ਵੇਖੋ ਤੁਸੀਂ ਕਿ ਜੇ 11 ਫੁੱਟ ਵਾਲਾ ਸਿੰਗਲ ਰੋਡ, ਪਿੰਡਾਂ ਦਾ ਲਿੰਕ ਰੋਡ, ਉਸ ਦੇ ਉੱਤੇ ਪੱਟੀਆਂ ਹੁੰਦੀਆਂ ਨੇ, ਤਾਂ ਇਹ ਗੁਰਦਾਸਪੁਰ ਤੋਂ ਮੁਕੇਰੀਆਂ ਜਾਣ ਵਾਲਾ ਰੋਡ ਹੈ, ਇਸ ਦੇ ਉੱਤੇ ਪੱਟੀਆਂ ਕਿਉਂ ਨਹੀਂ? ਇਸ ਦੀਆਂ ਪੱਟੀਆਂ ਕਿਉਂ ਨਹੀਂ ਪਾਈਆਂ, ਜਦ ਕਿ ਹਰ ਪਿੰਡਾਂ ਦੇ ਲਿੰਕ ਰੋਡ ਦੇ ਉੱਤੇ ਵੀ ਬਹੁਤ ਸਾਰੀਆਂ ਪੱਟੀਆਂ ਬਣੀਆਂ ਹੁੰਦੀਆਂ? ਇਹ ਤਸਵੀਰਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ, ਗੱਲਬਾਤ ਕਿਵੇਂ ਤੁਹਾਨੂੰ ਲੱਗ ਰਹੀ ਆ, ਇਸ ਬਾਰੇ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।